ਅੰਮ੍ਰਿਤਸਰ ਦੇ ਦਿਹਾਤੀ ਤੇ ਐਸਐਸਪੀ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸੁਰਾ ਤੇ ਨਸ਼ੇ ਤੇ ਲੁੱਟਾ ਖੋਹਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਕਥ ਨੰਗਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਿਛਲੇ ਦਿਨੀ ਇੱਕ ਲੰਬੜਦਾਰ ਨੂੰ ਗੋਲੀ ਮਾਰ ਕੇ ਮੋੜ ਦੇ ਘਾਟ ਉਤਾਰਨ ਦੇ ਦੋਸ਼ੀਆਂ ਵਿੱਚ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਦਿਹਾਤੀ ਜਸਪਾਲ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਸਬ ਇੰਸਪੈਕਟਰ ਖਸ਼ਬੋ ਸ਼ਰਮਾ ਮੁਖ ਅਫਸਰ ਥਾਣਾ ਕੱਥੂ ਨੰਗਲਜੀ ਵੱਲੋਂ ਪਿਛਲੇ ਦਿਨੀ ਪਿੰਡ ਸਰਹਾਲਾ ਵਿਖੇ ਲੰਬਰਦਾਰ ਭਗਵੰਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਜਿਸ ਦੇ ਚੱਲਦਿਆਂ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਤੇ ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਵਿੱਚ ਹੀ ਕਤਲ ਦੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਇਹ ਭਗਵੰਤ ਸਿੰਘ ਪੱਤਰ ਸੋਨ ਸਿੰਘੀ ਵਾਸੀ ਸਿਹੜਾੜੇ ਦਾ ਹੀ ਇਹਦਾ ਜਿਹੜਾ ਕੱਲ 7:00 ਵਜੇ ਇਹਦੀ ਕਰੇ ਐਂਟਰ ਹੋ ਗਏ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋ ਰਹੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਿੱਛਾ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤਰ ਗ੍ਰਿਫਤਰ ਕਰ ਲਿਆ ਤੇ ਨਾਲ ਉਹ ਤੋਂ ਜਿਹੜਾ ਵਾਲਵਰ ਬ੍ਰਾਮਭਤ ਕਰ ਲਿਆ ਤੇ ਇੱਕ ਆਪਣਾ ਕਾਰ ਬ੍ਰਾਮਭਤ ਕਰ ਲਈਆ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 100 ਧਾਰਾ 103 190 100 91 3 333 ਬੀਐਨਐਸ ਹਰਮਗ ਦਰਜ ਕੀਤੀ ਕਿੰਨੇ ਦੋਸ਼ੀ ਸੀਗੇ ਤੇ ਕਿਹਨੇ ਗ੍ਰਿਫਤਾਰ ਤੇ ਕਿਹਨੇ ਹਿਹਾੜਲੇ ਤੇ ਸਾਰਿਆਂ ਦਾ ਧਿਆਨ ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਹੈ ਆਪਣਾ ਇਹਨਾਂ ਦੇ ਵਰਕਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਖਾਇਓ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਬੋਲੇ ਜੀ ਇਹ ਮੁੱਖ ਦੋਸ਼ੀ ਜਿਹਨੇ ਮੁੱਖ ਦੋਸ਼ੀ ਜਿਹੜਾ ਹੈ ਮੇਨ ਨੇ ਦੋਸ਼ੀ ਜਿੰਨੇ ਆਪਣਾ ਫੈਰ ਮਾਰਿਆ ਅਮਰਪ੍ਰੀਤ ਸਿੰਘ ਕੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਇੱਕ ਆਪਣਾ ਜਗਨਪ੍ਰੀਤ ਇਹ ਉਹਦੇ ਨਾਲ ਦਾ ਸਾਥੀ ਹੀ ਪਿੰਡ ਤੋਂ ਮਰੜੀ ਕਲਾਬ ਤਦ ਦੱਸਿਆ ਇਹ ਕਿ ਉਹ ਦਾ ਬੇਟਾ ਜਿਸ ਨੂੰ ਨਾ ਤਾਕੀ ਪਾਬਦਾਤ ਹੋਈ ਜਿਸ ਦੇ ਕਾਰਨ ਮਾਰਦਾ ਉਹ ਵੀ ਉਸ ਨਾਲ ਕਿਹਾ ਕਿ ਉਹ ਵੀ ਅਕੈਡਮਿਕ ਦਾ ਤੇ ਕੀ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋਲ ਸਕੂਲ ਦੇ ਵਿੱਚ ਕੋਈ ਬੱਚਾ ਬੱਚਿਆਂ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਨ ਸਿੰਘ ਨੇ ਵੀ ਜਿੱਦ ਤਰ੍ਹਾਂ ਨਾ ਕਰਿਆਗਾ ਇਸ ਗੱਲ ਪੁਰਤ ਵੀ ਜੁੜਦਾ ਦੱਸਿਆ ਨਾ ਹਾਂਜੀ ਹਾਂਜੀ ਹੋਇਆ ਨਹੀਂ ਅਰੇ ਸ਼ਾਪੇ ਮਾਰੀ ਕਰ ਰਹੇ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਉਹ ਟੋਟਲ ਕਿੰਨੇ ਦੋਸ਼ੀ ਦੋਸ਼ੀ ਟੋਟਲ 3 ਦੋਸ਼ੀ ਗ੍ਰਿਫਤਾਰ ਹੈ ਇਹਨਾਂ ਜਿਹੜੇ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਬਰਕਲਾ ਵਿਖੇ 326 ਦਾ ਮਕਦਮਾ ਵੀ ਦਰਜ ਹੈ ਆਪਣਾ ਮਜੀਠੇ ਠਾਣਾ ਤੇ ਜਿਹੜਾ ਜਿਲ੍ਹੇ ਗੋਰੀਆਂ ਮਾਰੀਆਂ ਉਹ ਵੀ ਉਹਦਾ ਕੋਈ ਪ੍ਰੀਵਿਊ ਰਿਪੋਰਟ ਹੈਗਾ ਨਹੀਂ ਲੈ ਨਿਆਜ਼ ਨਹੀਂ ਕੋਈ ਸਾਫ ਦਾ ਸਾਫ ਦਾ ਫੌਜੀ ਕੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅੱਜ ਅਰੈਸਟ ਪਾਈ ਹੈ ਇਹਨਾਂ ਦੀ ਤੇ ਸਵੇਰੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲੈਸਨ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਤੇ ਪਿਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਕੀਤੀ ਆ ਉਹ ਕੀ ਰਹੀ ਹੈ ਦੱਸ ਸਕੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਹਮਲ ਚ ਨੇ ਵਾ ਤੇ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਦਾ ਦੋਸ਼ ਹੈ ਜੀ ਕਿਸ ਕੰਮ ਦਾ ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਹੋਇਆ ਹੈ ਹੋਰ ਕਿਸੇ ਨਾਲ ਸਭ ਪਰਮਾਨ ਦਾ ਕਹਣਾ ਵੀ ਬੱਚੇ ਨੇ ਕਿਹਾ ਹੈ ਕਿ ਉਹ ਸੱਚ ਨਹੀਂ ਬੋਲ ਰਿਹਾ ਉਹ ਵੈਰੀਫਾਈ ਕਰਦੇ ਆਂ जो भी अपना दोषी होगा बख्शा नहीं जाऊ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज